ਉਹ ਇਉਂ ਐ ਗੱਲ, ਜਿਹੜਾ ਆਪਣਾ ਟਰੀਟ ਪਲਾਂਟ ਲਾ ਰਹੇ ਨਾ, ਉਦੋਂ 1 ਕਿਲੋਮੀਟਰ ਤਕਰੀਬਨ ਘੱਟੋ ਘੱਟ ਵੀ 8-10 ਕਿੱਲੇ ਵਾਹੀ ਪਿੱਛੇ ਸਾਡਾ ਉਹ ਲਿਫਾਫੇ ਰੋਕਣ ਵਾਲਾ ਪ੍ਰਬੰਧ ਕੀਤਾ ਹੋਇਆ।
ਅੱਛਾ, ਉਹ ਜਿਹੜਾ ਮੇਨ ਸੜਕ ਵਾਲੀ ਪੁਲੀ ਆ?
ਜਿਹੜਾ ਮੇਨ ਸੜਕ ਤੇ ਹੈ।
ਠੀਕ ਹੈ।
ਉੱਥੇ ਹੀ ਅਸੀਂ ਜੇਸੀਬੀ ਨਾਲ ਜਦੋਂ ਉੱਥੇ ਹੋ ਜਾਂਦਾ ਕੁਛ, ਅਸੀਂ ਸਾਡੇ ਜਿਹੜੇ ਜਿੰਨੇ ਸਫਾਈ ਸੇਵਕ ਰੱਖੇ ਹੋਏ ਇੱਥੇ, ਉਹ ਅਸੀਂ 8ਵੇਂ, 7ਵੇਂ, 5ਵੇਂ, ਚੌਥੇ ਦਿਨ ਅਸੀਂ ਉਹ ਕਢਵਾਉਂਦੇ ਰਹਿੰਦੇ ਉਹਨਾਂ ਤੋਂ।
ਠੀਕ ਹੈ।
ਇੱਥੋਂ ਪਾਣੀ ਸਾਫ਼ ਹੋ ਕੇ ਜਾਂਦਾ, ਉੱਥੇ ਕੋਈ ਲਿਫਾਫਾ ਨਹੀਂ ਜਾਂਦਾ।
ਠੀਕ ਹੈ।
ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਇਹ ਅਸੀਂ ਪਿੱਛੇ ਹੀ ਕਢਵਾ ਦਿੰਦੇ ਜੇਸੀਬੀ ਨਾਲ।
ਅੱਛਾ, ਉਹ ਸੜਕ ਵਾਲੀ ਪੁਲੀ ਤੇ ਨਿਕਲਿਆ ਕਰੂਗਾ?
ਹਾਂ, ਸੜਕ ਵਾਲੀ ਪੁਲੀ ਤੇ ਨਿਕਲਦਾ, ਉੱਥੇ ਹੀ ਅਸੀਂ ਪਿੱਛੇ ਕਢਵਾ ਦੇਣਾ।
ਠੀਕ ਹੈ।
ਸ਼ਮਸ਼ਾਨ ਘਾਟ ਨਾਲੋਂ ਜਿੱਥੇ ਆਪਾਂ ਇਹ ਪਲਾਂਟ ਲਾ ਰਹੇ ਹਾਂ, ਇਹਦੇ ਨਾਲੋਂ ਘੱਟੋ ਘੱਟ 10 ਕਿੱਲੇ ਪਿੱਛੇ ਆ ਉਹ।
ਠੀਕ ਹੈ, ਠੀਕ ਹੈ, ਯਾਨੀ ਕਿ ਕਿਲੋਮੀਟਰ ਦੀ ਫਰਕ ਆ।
ਕਿਲੋਮੀਟਰ ਦਾ ਫਾਸਲਾ ਘੱਟੋ ਘੱਟ ਇਹਦੇ ਨਾਲੋਂ ਹੈਗਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਫੇਰ ਵੀ ਇਸ ਗੱਲ ਤੇ ਇਤਰਾਜ਼ ਕਰੀ ਜਾਂਦੇ ਆ। ਅਸੀਂ ਉੱਥੋਂ ਕਢਾਉਂਦੇ, ਉੱਥੋਂ ਹੀ ਚੱਕਦੇ ਆ। ਇਹ ਸਾਡੀ ਜ਼ਿੰਮੇਵਾਰੀ, ਜਦੋਂ ਅਸੀਂ ਸਾਰੇ ਪਿੰਡ ਚੋਂ ਗੰਦ ਸਾਫ਼ ਕਰਦੇ ਆ ਚੱਕ ਕੇ, ਸਫਾਈ ਕਰਦੇ ਆ, ਤੇ ਉੱਥੇ ਅਸੀਂ ਕਿਵੇਂ ਪੈਣ ਦੇ ਦਿਆਂਗੇ?
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਬਈ ਸੱਜਣੋ, ਗੱਲ ਇਹ ਸੀ, ਕੱਲ ਇੱਕ ਨਾ ਸ਼ਮਸ਼ਾਨ ਘਾਟ ਇਧਰਲੇ ਪਾਸੇ ਹੈਗਾ ਤਿੰਨ ਗਵਾੜਾਂ ਦਾ, ਤੇ ਇਧਰਲੇ ਪਾਸੇ ਹੈਗਾ ਜਿਹੜਾ ਸ਼ਮਸ਼ਾਨ ਘਾਟ ਆ, ਇਹ ਬੌਰਗੇ ਸਿੱਖਾਂ ਦਾ। ਤੇ ਕੱਲ ਦੋਨੇ ਧਿਰਾਂ ਨੇ ਇਕੱਠੇ ਹੋ ਕੇ ਇੱਕ ਵੀਡੀਓ ਪਾਈ ਸੀਗੀ। ਉਹਦੇ ਵਿੱਚ ਇਹ ਸੀ ਵੀਡੀਓ ਦੇ ਵਿੱਚ ਵੀ ਰਾਹ ਪੱਟਤਾ, ਤੇ ਰਾਹ ਪੱਟਣ ਦੇ ਕਾਰਨ ਉਹਨਾਂ ਨੇ ਇਹ ਦੱਸਿਆ ਸੀਗਾ ਵੀ ਭਾਈ ਇੱਥੇ ਇੱਕ ਟਰੀਟ ਪਲਾਂਟ ਲਾਉਣਾਗਾ ਪਾਣੀ ਸਾਫ਼ ਕਰਨ ਵਾਲਾ। ਤੇ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਸ਼ੰਕਾ ਸੀ, ਉਹ ਅੱਜ ਆਪਾਂ ਦੂਰ ਕਰਨ ਜਾ ਰਹੇ ਹਾਂ। ਉਹਨਾਂ ਨੂੰ ਇਹ ਸੀ ਵੀ ਸ਼ਮਸ਼ਾਨ ਘਾਟ ਦੋਨੇ ਪਾਸੇ ਪੈਂਦੇ ਆ ਤੇ ਇੱਥੇ ਉਹ ਸਾਰਾ ਜਿਹੜਾ ਗੰਦ ਆ, ਕੂੜਾ ਕਚਰਾ ਸਾਰਾ ਇੱਥੇ ਕੱਢਿਆ ਕਰਨਗੇ। ਤੇ ਆਪਾਂ ਨੂੰ ਵੀ ਇਹ ਗੱਲ ਸੀਗੀ ਵੀ ਗੱਲ ਇਹ ਪੰਚਾਇਤ ਗਲਤ ਕਰ ਰਹੀ ਆ ਵੀ ਜਿਹੜਾ ਕੂੜਾ ਕਰਕਟ ਆ ਇੱਥੇ, ਯਾਰ ਗੱਲ ਇਹ ਵੀ ਗਲਤ ਹੋ ਜਾਊਗਾ, ਕਿਉਂ ਰਿਸ਼ਤੇਦਾਰਾਂ ਨੇ ਆਉਣਾ ਹੁੰਦਾ ਤੇ ਕੂੜੇ ਕਰਕਟ ਵਾਲਾ ਗੱਲਬਾਤ ਉਹ ਕਲੀਅਰ ਹੋ ਗਈ ਆ। ਤੇ ਉਹ ਪ੍ਰਧਾਨ ਨੂੰ ਜਦੋਂ ਪੁੱਛਿਆ, ਪ੍ਰਧਾਨ ਜੀ ਕਹਿੰਦੇ ਵੀ ਪਿੱਛੇ ਜਾ ਕੇ ਜਿਹੜਾ ਜਾਲ ਲੱਗਿਆ ਹੋਇਆ ਤੇ ਕੂੜਾ ਕਰਕਟ ਤਾਂ ਸੜਕ ਤੇ ਨਿਕਲਿਆ ਕਰੂਗਾ ਜਿੱਥੇ ਪਹਿਲਾਂ ਨਿਕਲਦਾ, ਵੀ ਇਹਦਾ ਟਰੀਟਮੈਂਟ ਲੱਗ ਜਾਣਾ, ਜਿਹੜਾ ਪਾਣੀ ਅੱਗੇ ਸਾਫ਼ ਹੋ ਕੇ ਨਿਕਲਿਆ ਕਰੂਗਾ ਤੇ ਦਾਣਾ ਮੰਡੀ ਦੇ ਮੱਥੇ ਜਿਹੜਾ ਉਹ ਉੱਥੇ ਹੀ ਉਹ ਕੂੜਾ ਕਚਰਾ ਨਿਕਲਿਆ ਕਰੂਗਾ। ਤੇ ਆਹ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਨੇ ਵੀ ਇੱਧਰ 11 ਫੁੱਟ ਥਾਂ ਪਿਆ ਜਿਹੜਾ, ਇਹ ਬੋਰਗਿਆਂ ਸਿੱਖਾਂ ਵਾਲੇ ਪਾਸੇ ਪਿਆ ਜਿਹੜਾ, ਉਧਰਲੇ ਸ਼ਮਸ਼ਾਨ ਘਾਟ ਵਾਲੇ ਪਾਸੇ। ਤੇ ਪ੍ਰਧਾਨ ਜੀ ਨੂੰ ਆਪਾਂ ਪੁੱਛਾਂਗੇ ਵੀ ਪ੍ਰਧਾਨ ਜੀ, ਇਹਦਾ ਕੀ ਤੁਸੀਂ ਕਿਹੜੇ ਵਿਉਂਤਬੰਦੀ ਨਾਲ। ਹਾਂਜੀ ਪ੍ਰਧਾਨ ਜੀ, ਕੱਲ ਇੱਕ ਆਥਣੇ ਸ਼ਾਮ ਨੂੰ ਵਿਵਾਦ ਉੱਠਿਆ ਸੀਗਾ ਵੀ 2 ਵਜੇ ਤੁਸੀਂ ਆ ਜੇਸੀਬੀ ਨਾਲ ਜਿਹੜਾ ਟੋਆ ਪਟਾਇਆ ਸੀਗਾ, ਤੇ ਇਹ ਉਹਨਾਂ ਨੇ ਇਲਜ਼ਾਮ ਸੀ ਇਹਨਾਂ ਦਾ ਵੀ ਸਾਡਾ ਰਾਹ ਖਰਾਬ ਕਰਤਾ ਤੇ ਨਾਲੇ ਸਾਡੇ ਇੱਥੇ ਜਾਣੀ ਕਿ ਇਹ ਗੰਦ ਲਿਆ ਕੇ ਛੱਡ ਰਹੇ ਹੈਗੇ, ਵੀ ਸ਼ਮਸ਼ਾਨ ਘਾਟ ਦੋਨੇ ਪਾਸੇ ਪੈਂਦੇ ਆ, ਵੀ ਇੱਥੇ ਗੰਦ ਇੱਥੇ ਕੱਢਿਆ ਕਰਨਗੇ। ਤੇ ਉਹਦੇ ਜਿਹੜੀ ਕੱਲ ਵੀਡੀਓ ਪਈ ਸੀ ਤੇ ਉਹਦੇ ਸਪਸ਼ਟੀਕਰਨ ਦੇ ਵਿੱਚ ਤੁਸੀਂ ਇੱਥੇ ਕੀ ਰਾਏ ਆ ਤੁਹਾਡੀ, ਕੀ ਤੁਸੀਂ ਸਪਸ਼ਟੀਕਰਨ ਦੇ ਰਹੇ ਇਹਦਾ?
ਪਹਿਲੀ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਮੁੱਚੇ ਨਗਰ ਨੂੰ ਜਿੰਨੇ ਵੀ ਇੱਥੇ ਕੱਲ ਮੇਰੇ ਵੀਰ ਸਤਿਕਾਰਯੋਗ ਬੰਦੇ ਆਏ ਸੀ ਜਿਹੜੇ ਰੌਲਾ ਪਾਉਂਦੇ ਸੀ, ਉਹ ਬਿਲਕੁਲ ਐਵੇਂ ਖਾਮਖਾਹ ਰੌਲਾ ਸੀ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਕੋਈ ਕਿਸੇ ਵਾਸਤੇ ਡਿੱਕਾ ਨਹੀਂ ਲਾਉਂਦੇ, ਨਾ ਕੋਈ ਅਸੀਂ ਰਾਹ ਪੱਟ ਰਹੇ ਹਾਂ।
ਠੀਕ ਹੈ ਜੀ।
ਅਸੀਂ ਜਿਹੜਾ ਟਰੀਟ ਪਲਾਂਟ ਇੱਥੇ ਲਾਉਣਾ ਹੈ, ਆਹ ਨਾਲਾ ਹੈ, ਇਹ ਨਾਲੇ ਦੀ ਕੰਧ ਤੋਂ 11 ਫੁੱਟ ਜਗ੍ਹਾ ਪਈ ਹੈ ਇੱਧਰ, ਪਰਲੇ ਫੁੱਟ ਜਗ੍ਹਾ ਪਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਪਹਿਲੇ ਪਾਸੇ 11 ਫੁੱਟ ਜਗ੍ਹਾ। ਠੀਕ ਹੈ ਜੀ।
ਅਸੀਂ ਸਿਰਫ ਆ ਪਾਣੀ ਲੰਘਾਉਣ ਦੀ ਖਾਤਰ ਵੀ ਜਿੰਨੇ ਦਿਨ ਇਹ ਕੰਮ ਚੱਲੂਗਾ, ਜਿਹੜਾ ਪਾਣੀ ਚੱਲਦਾ, ਪਾਣੀ ਉਹ ਟਰੀਟ ਪਲਾਂਟ ਦੇ ਵਿੱਚ ਦੀ ਚੱਲਣਾ, ਬਣਨਾ ਇਹ ਨਾਲੇ ਤੋਂ ਇੱਧਰ ਇੱਧਰ ਹੀ ਆ, ਉਹ ਇੱਧਰਲੇ ਪਾਸੇ ਸਾਰਾ ਆਹ ਜਿੱਥੋਂ ਦੀ ਪਾਣੀ ਚੱਲ ਰਿਹਾ ਉਧਰ ਉਧਰ ਹੀ ਇਹ ਬਣਨਾ।
ਠੀਕ ਹੈ ਜੀ। ਠੀਕ ਹੈ ਜੀ। ਉਹ ਪਹਿਲੇ ਪਹਿਲੇ ਪਾਸੇ ਬਣ ਜਾਣਾ।
ਆਹ ਤਾਂ ਸਿਰਫ ਅਸੀਂ ਜਿੰਨੇ ਦਿਨ ਇੱਥੇ ਬਣਨਾ, 10 ਦਿਨ ਲੱਗਣ, 20 ਦਿਨ ਲੱਗਣ, ਮਹੀਨਾ ਲੱਗੇ,
ਉਹ ਰਸਤਾ ਬਸ ਇੱਕ ਬੰਦ ਕਰਿਆ ਉਹਨਾਂ ਜਰਾ
ਇੱਕ ਸਿਰਫ ਉਨੇ ਦਿਨ ਵਾਸਤੇ ਅਸੀਂ ਆਹ ਖਾਲਾ ਬਣਾਉਣਾ ਹੈ ਇੱਥੋਂ ਪਾਣੀ ਲੰਘਾਉਣ ਵਾਸਤੇ।
ਥੋੜਾ ਜਿਹਾ ਇੱਕ ਸਾਈਡ ਕੱਟਣੀ ਆ ਮਾੜੀ ਜੀ ਪਾਣੀ ਦੀ।
ਸਾਈਡ ਬਸ, ਹਾਂ ਇੱਥੋਂ ਅਸੀਂ ਇੱਥੋਂ ਲਵਾਂਗੇ, ਇੱਥੋਂ ਜਗ੍ਹਾ ਲੈ ਕੇ ਵੀ ਇਹਦੇ ਵਿੱਚ ਓਨੇ ਦਿਨ ਪਾਣੀ ਲੰਘੀ ਜਾਵੇ ਜਿੰਨੇ ਦਿਨ ਕੰਮ ਚੱਲੂਗਾ।
ਠੀਕ ਹੈ ਜੀ।
ਜਿੱਦੇ ਸਾਡਾ ਕੰਪਲੀਟ ਹੋ ਗਿਆ, ਆਹ ਰਸਤਾ ਅਸੀਂ ਉਵੇਂ ਮਿੱਟੀ ਪਾ ਕੇ ਬੰਦ ਕਰਕੇ ਜਿਹੜਾ ਖੜੋਂਚਾ ਲੱਗਾ ਵਾ ਅਸੀਂ ਉਵੇਂ ਹੀ ਖੜੋਂਚਾ ਲਾ ਕੇ ਇਹਨੂੰ ਰਾਹ ਨੂੰ ਚਾਲੂ ਕਰਕੇ ਦੇਵਾਂਗੇ ਪੂਰੇ ਦੇ ਪੂਰੇ ਨੂੰ।
ਉਵੇਂ ਖੜੌਂਚਾ ਲਾ ਕੇ ਬਸ। ਸਾਰਿਆਂ ਨਾਲੋਂ ਵੱਡਾ ਲਾਂਭਾ ਤਾਂ ਇਹ ਸੀ ਵੀ ਸਾਡਾ ਰਾਹ ਖਰਾਬ ਕਰਤਾ।
ਬਿਲਕੁਲ ਬਿਲਕੁਲ, ਇੱਕ ਇੰਚੀ ਵੀ ਜਗ੍ਹਾ ਨਹੀਂ ਰੋਕਣੀ ਅਸੀਂ ਇਹਦੇ ਚੋਂ, ਇੱਕ ਇੰਚੀ ਕਿਵੇਂ ਹੁੰਦੀ ਹੈ।
ਤੇ ਦੂਜੇ ਨੰਬਰ ਤੇ ਜਿਹੜੀ ਆਹ ਟੈਂਕੀਆਂ ਬਣਨੀਆਂ, ਡਿੱਗੀਆਂ ਬਣਨੀਆਂ, ਇਸ ਪਾਸੇ ਬਣਨੀਆਂ ਤੇ ਇਸ ਪਾਸੇ ਬਣਨੀਆਂ?
ਇਹ ਇਸ ਪਾਸੇ ਬਣਨੀ ਹੈ, ਰਾਹ ਵਾਲੇ ਪਾਸੇ ਨਹੀਂ ਬਣਨੀ। ਇਹ ਸ਼ਮਸ਼ਾਨ ਘਾਟ ਤੋਂ ਆਹ ਜਿਹੜੇ ਬੌਰੀਆਂ ਸਿੱਖਾਂ ਦੀ ਸ਼ਮਸ਼ਾਨ ਘਾਟ ਦੀ ਕੰਧ ਹੈ, ਇਹ ਨਾਲੇ ਦੀ ਕੰਧ ਤੋਂ ਸਿੱਧੀਆਂ ਇਸ ਪਾਸੇ ਬਣਾਉਣੀਆਂ ਸੀ ਉੱਥੋਂ ਤੱਕ ਸਿੱਧੀਆਂ।
ਠੀਕ ਹੈ ਜੀ। ਤੇ ਇਹ ਜਿਹੜਾ ਸ਼ਮਸ਼ਾਨ ਘਾਟ ਵਾਲਾ, ਇਹ ਯਾਨੀ ਕਿ ਉਹਨਾਂ ਦੀ ਆਪ ਦੀ ਜਗ੍ਹਾ ਕਿ ਇੱਥੇ ਨਾਲ ਕੋਈ ਪੰਚਾਇਤੀ ਜਗ੍ਹਾ ਵੀ ਹੈਗੀ ਆ?
ਇਹ ਨਹੀਂ ਨਾਲ ਪੰਚਾਇਤੀ ਜਗ੍ਹਾ ਵੀ ਹੈਗੀ ਹੈ।
ਹੈਗੀ ਹੈ।
ਉਸ ਪਾਸੇ 40 ਕਰਮਾਂ ਲੰਮੀ ਤੇ 8 ਕਰਮਾਂ ਜਗ੍ਹਾ ਪਈ ਆ ਸ਼ਾਮਲਾਟ ਪੰਚਾਇਤ ਦੀ।
ਉਹ ਪਹਿਲੀ ਪਹਿਲੀ ਕੰਧ ਦੇ ਨਾਲ।
ਪਹਿਲੀ ਗੱਲ ਤਾਂ ਮੈਂ ਸਪਸ਼ਟੀਕਰਨ ਦੇ ਦਿਆਂ ਵੀ ਕੋਈ ਵੀ ਬੰਦਾ, ਕੋਈ ਵੀ ਭਰਾ ਮੇਰਾ ਭੁਲੇਖੇ 'ਚ ਇਸ ਗੱਲ ਦੇ ਰਹਿੰਦਾ ਵੀ ਜੇ ਸ਼ਮਸ਼ਾਨ ਘਾਟ ਇਹ ਜਗ੍ਹਾ ਪੰਚਾਇਤ,
ਹਾਂ ਆਪਣਾ ਜਿਹੜੀ ਜਗ੍ਹਾ ਸੀਗੀ ਉਹ ਇਧਰਲੇ ਪਾਸੇ ਆਪਣੀ ਜਗ੍ਹਾ ਜਿਹੜੀ ਪੰਚਾਇਤੀ ਜਗ੍ਹਾ ਉਹ ਕੰਧ ਦੇ ਨਾਲ ਆ ਗਈ।
ਉਹ ਕੰਧ ਦੇ ਨਾਲ ਪਈ ਸ਼ਮਸ਼ਾਨ ਘਾਟ 'ਚ।
ਅੱਛਾ ਜੀ।
ਮੇਰੇ ਕੋਲੇ ਬਕਾਇਦਾ ਨਕਸ਼ਾ ਵੀ ਹੈਗਾ ਹੁਣ।
ਠੀਕ ਹੈ ਜੀ।
ਜਦੋਂ ਇਹ ਬਾਉਂਡਰੀ ਵਾਲ ਵੀ ਇਦੋਂ ਪਹਿਲਾਂ 2.5-3 ਸਾਲ ਪਹਿਲਾਂ ਇਹ ਮੈਂ 7 ਲੱਖ ਰੁਪਈਆ ਪਾਸ ਕਰਵਾ ਕੇ ਸ਼ਮਸ਼ਾਨ ਘਾਟ ਦੀ ਖਾਤਰ, ਬੋਰੀਆਂ ਦੀ ਖਾਤਰ ਇਹ ਮੈਂ ਹੀ ਕਰਵਾਇਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੀ ਕਮੇਟੀ ਨੂੰ ਵੀ ਬੁਲਾ ਕੇ ਪੁੱਛਿਆ ਜਾਵੇ ਵੀ ਪੈਸੇ ਕਿਹੜੇ ਬੰਦੇ ਨੇ ਲਵਾਏ ਸੀ ਇਹ।
ਉਹ ਕੱਲ ਇਹ ਬੋਲ ਰਹੇ ਸੀ ਕਿ ਇੱਕ ਮਿੰਟ ਤੁਹਾਨੂੰ ਆਪਾਂ ਵਿੱਚੋਂ ਟੋਕਦੇ ਆ। ਉਹ ਬੋਲ ਰਹੇ ਸੀਗੇ ਵੀ 3 ਲੱਖ ਰੁਪਏ ਅਸੀਂ ਫੰਡ ਇਕੱਠਾ ਕਰਕੇ ਇਹ ਆਪਦਾ ਸਾਫ ਸਫਾਈਆ ਦਾ ਸੱਟਵਾਟ ਕਰਾਇਆਗਾ।
ਉਹਨਾਂ ਨੇ ਆਪਦੀ ਭਰਤ ਪਾਈ ਹੋਣੀ ਹੈ ਬਾਅਦ ਚ ਇਹਦੇ ਚ, ਉਹ ਨਹੀਂ ਮੈਂ ਕਹਿੰਦਾ ਵੀ ਨਹੀਂ ਲਾਏ ਹੋਣੇ ਉਹਨਾਂ ਨੇ।
ਠੀਕ ਹੈ ਜੀ। ਯਾਨੀ ਕਿ ਬਾਉਂਡਰੀ ਵਾਲ ਤੁਸੀਂ ਕਰਾਇਆ।
ਜਿੰਨਾ ਬਾਉਂਡਰੀ ਵਾਲ ਤੇ ਪੈਸਾ ਲੱਗਿਆ ਆ ਸਾਰਾ, ਇਹ ਸਾਰਾ 7-8 ਲੱਖ ਰੁਪਈਆ ਮੈਂ ਲਵਾਇਆ ਸੀ ਇਹਦੇ ਉੱਪਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਮੈਂ ਇਹਨਾਂ ਨੂੰ ਬੁਲਾ ਕੇ ਜਿੰਨੇ ਵੀ ਬੋਰੀਏ ਸਿੱਖ ਸਾਰੇ ਘਰਾਂ ਨੂੰ ਬੁਲਾ ਕੇ ਮੈਂ 2-3 ਵਾਰੀ ਨਗਰ ਪੰਚਾਇਤ ਦੇ ਵਿੱਚ ਵੀ ਬੁਲਾਇਆ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਸਮੁੱਚੀ ਪੰਚਾਇਤ ਆ ਸਾਡੇ MC ਖੜਿਆ ਸਾਰੇ ਮੇਰੇ ਕੋਲੇ।
ਠੀਕ ਹੈ ਜੀ।
ਅਸੀਂ ਬੁਲਾ ਕੇ ਵੀ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਣਾ ਭਰੱਪਾ ਨਾ ਖਰਾਬ ਹੋਵੇ।
ਠੀਕ ਹੈ ਜੀ।
ਇੱਕ ਇਹ ਪਾਣੀ ਜਿਹੜਾ ਵੇਸਟ ਜਾ ਰਿਹਾ, ਸਰਕਾਰ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਉਪਰਾਲਾ ਵੀ ਜਿਹੜਾ ਪਾਣੀ ਵੇਸਟ ਜਾ ਰਿਹਾ ਉਹ ਸੋਧ ਕੇ ਲੋਕਾਂ ਦੇ ਖੇਤਾਂ ਨੂੰ ਲੱਗਦਾ ਹੋ ਜੀ।
ਹਾਂ ਜੀ। ਇਹ ਸਰਕਾਰ ਵੱਲੋਂ ਸਖਤੀ ਕਰੀ ਹੋਈ ਹੈ।
ਇਹ ਸਰਕਾਰ ਕਨੂੰ ਸਖਤੀ ਸੀ, DC ਸਾਹਿਬ ਦਾ ਆਰਡਰ ਆਇਆ ਸੀ ਸਾਨੂੰ। ਮੈਂ 3 ਵਾਰੀ ਮਿਲਾ ਕੇ ਇਹਨਾਂ ਨੂੰ ਇੱਥੇ ਬੁਲਾ ਕੇ ਪੁੱਛਿਆ ਵੀ ਮੈਂ ਕਿਹਾ ਯਾਰ ਐਂ ਕਰਕੇ ਆਪਾਂ ਬਣਾ ਲਈਏ, ਇੱਧਰ ਵੀ ਸਾਨੂੰ ਇੱਕ ਮਰਲਾ ਜਗ੍ਹਾ, ਇਹਦੇ ਨਾਲੋਂ 4 ਫੁੱਟ ਜਗ੍ਹਾ ਦੇ ਦਿਓ।
ਠੀਕ ਹੈ ਜੀ। ਜੇ ਨਾਲ ਉਹ ਬੁਲਾਈ ਵੀ ਆ ਤੇ ਇਧਰੋਂ 2-3 ਫੁੱਟ ਨਾਲ ਪਿੱਛੇ ਨੂੰ ਹਟ ਸਕਦੀ ਆ ਕੰਧ ਇਹ।
ਪਿੱਛੇ ਨੂੰ ਅਸੀਂ ਬੇਨਤੀ ਕੀਤੀ ਸੀ ਇਹਨਾਂ ਨੂੰ ਵੀ ਸਾਨੂੰ ਯਾਰ ਇਸ ਪਾਸੇ 3-4 ਫੁੱਟ ਜਗ੍ਹਾ ਦੇ ਦਿਓ ਨਾਲ, ਤਾਂ ਕਿ ਆਪਣੇ ਜਿਹੜਾ ਇਹ ਪਾਣੀ ਵੇਸਟ ਜਾ ਰਿਹਾ ਵੀ ਇਹ ਲੋਕਾਂ ਦੇ ਖੇਤਾਂ ਨੂੰ ਲੱਗਦਾ ਹੋ ਜੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਸਾਨੂੰ ਮਨਾ ਕਰਤਾ।
ਠੀਕ ਹੈ ਜੀ।
ਤਿੰਨ ਵਾਰੀ ਮੈਂ ਬੁਲਵਾਇਆ ਇਹਨਾਂ ਨੂੰ ਨਗਰ ਪੰਚਾਇਤ ਦੇ ਵਿੱਚ, ਤਿੰਨੇ ਵਾਰੀ ਇਹਨਾਂ ਨੇ ਮਨਾ ਕੀਤਾ ਇਸ ਚੀਜ਼।
ਠੀਕ ਹੈ ਜੀ।
ਚਲੋ ਅਸੀਂ ਉਸ ਚੀਜ਼ ਨੂੰ ਵੀ ਛੱਡਤਾ। ਮੈਂ ਜੇਈ ਸਾਹਿਬ ਨੂੰ ਲਿਆ ਕੇ, ਈਓ ਸਾਹਿਬ ਨੂੰ ਇੱਥੇ ਲਿਆ ਕੇ ਆਹ ਚੀਜ਼ ਦਾ ਮੈਂ ਮੌਕਾ ਵਿਖਾਇਆ।
ਠੀਕ ਹੈ ਜੀ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚਲੋ ਜੇ ਨਹੀਂ ਮੰਨਦੇ, ਆਪਣਾ ਪਿੰਡ ਦਾ ਆਪਾਂ ਭਰਪਾ ਨਹੀਂ ਖਰਾਬ ਕਰਨਾ।
ਠੀਕ ਹੈ ਜੀ।
ਪਿੰਡ 'ਚ ਆਪਾਂ ਵਿਗਾੜ ਨਹੀਂ ਪਾਉਣਾ ਕੋਈ ਵੀ।
ਠੀਕ ਹੈ ਜੀ।
ਇਹ ਜਿਹੜੀ ਆਹ ਚੀਜ਼ ਹੈ, ਆਪਾਂ ਇਸ ਜਗ੍ਹਾ ਨੂੰ ਲੰਬਾ ਕਰ ਲਓ।
ਠੀਕ ਹੈ ਜੀ।
ਚੌੜੇ ਦੀ ਬਜਾਏ ਇਹਨੂੰ ਆਪਾਂ ਆਪਣੇ ਕੋਲ ਜਗ੍ਹਾ ਪਈ ਮੈਂ ਕਿਹਾ ਵੀ ਇਹਨੂੰ ਲੰਬਾ ਕਰ ਲਓ।
ਵੀ ਨਾਲ ਨਾਲ ਲੰਬਾ ਕਰ ਦਿੰਦੇ ਆ।
ਚਲੋ ਜੇਈ ਸਾਹਿਬ ਤੇ ਈਓ ਸਾਹਿਬਾਂ ਦੇ ਕਹਿੰਦੇ ਵੀ ਆਪਾਂ ਚਲੋ ਉਧਰੋਂ ਨਾ ਛੇੜੋ, ਵੀ ਆਪਾਂ ਇਹ ਲੰਬੀਆਂ ਕਰਕੇ ਬਣਾ ਦਿੰਦੇ ਆ।
ਠੀਕ ਹੈ।
ਇਹ ਹੁਣ ਅਸੀਂ ਕੱਲ੍ਹ ਕੰਮ ਸਟਾਰਟ ਕੀਤਾ ਸੀਗਾ।
ਠੀਕ ਹੈ ਜੀ।
ਚਲੋ ਪਾਣੀ ਤਾਂ ਹੁਣ ਉਹਨੇ ਦਿਨ ਜਿਹੜਾ ਇਹ ਜਾ ਰਿਹਾ, ਜਦੋਂ ਜਗ੍ਹਾ ਤੇ ਹੀ ਪਾਣੀ ਵਾਲੀ ਤੇ ਬਣਨਾ, ਕੇਰਾਂ ਦਾ ਪਾਣੀ ਨੂੰ ਚਾਲੂ ਕਰਨਾ ਪਊ ਨਾ ਸਾਈਡ ਤੋਂ।
ਉਹ ਤਾਂ ਸਾਈਡ ਤੇ ਕੱਢਣਾ ਹੀ ਪੈਣਾ ਜੀ। ਪੈਣਾ ਜੀ ਉਹ ਤਾਂ।
ਅਸੀਂ ਉਹਦੀ ਖਾਤਰ ਕੀਤਾ ਸੀ। ਇਹਨਾਂ ਬੰਦਿਆਂ ਨੂੰ ਕੱਲ੍ਹ ਇਹਨਾਂ ਨੇ ਰੌਲਾ ਪਾ ਲਿਆ, ਮਨਾ ਕਰਤਾ ਸਾਨੂੰ।
ਠੀਕ ਹੈ ਜੀ।
ਠੀਕ ਹੈ, ਕੇਰਾਂ ਕੰਮ ਰੋਕਤਾ ਸੀਗਾ। ਇਹ ਡੀਸੀ ਸਾਹਿਬ ਦੇ ਆਰਡਰ ਆ, ਉਹਨਾਂ ਕਰਕੇ ਹੁਣ ਆਹ ਜਿਹੜਾ ਪਾਣੀ ਜਾ ਰਿਹਾ, ਹੁਣ ਤੁਹਾਡੇ ਸਾਹਮਣੇ ਵੇਖ ਲਓ ਵੀ ਮੋਗੇ ਜਿੰਨਾ ਪਾਣੀ ਜਾ ਰਿਹਾ ਹੈ।
ਚਲੋ ਕਹਿਣ ਤੋਂ ਭਾਵ
ਇਹ ਪਾਣੀ ਸਾਡਾ ਦਾ ਮਕਸਦ ਆ ਵੇਸਟ ਨਾ ਜਾਵੇ ਇਹ।
ਠੀਕ ਹੈ ਜੀ।
ਇਹਨੂੰ ਸੋਧ ਕੇ ਜਿਹੜੇ ਇਹ ਤੋਂ ਗਾਹਾਂ ਘਰ ਹੈ, ਉਹਨਾਂ ਨੂੰ ਲੱਗਦਾ ਹੋਵੇ ਕਿਸੇ ਦੀ ਵਰਤੋਂ ਚ ਆ ਜੇ।
ਠੀਕ ਹੈ ਜੀ।
ਸਾਡਾ ਤਾਂ ਇਹੀ ਉਪਰਾਲਾ ਹੈ। ਔਰ ਪੰਚਾਇਤ ਨੇ ਕੁਝ ਲੈਣਾ ਨਹੀਂ, ਕੋਈ ਸਾਡਾ ਵੇਖੋ ਦੋਖੀ ਨਹੀਂ।
ਠੀਕ ਹੈ ਜੀ।
ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ।
ਠੀਕ ਹੈ ਜੀ।
ਹਾਂ।
ਇਹ ਤਾਂ ਸਾਰਿਆਂ ਵਾਸਤੇ ਸਹੀ ਹੈ ਜੀ ਗੱਲ ਇਹ।
ਜੋ ਪੰਚਾਇਤ ਦੇ ਫਰਜ਼ ਹੁੰਦੇ, ਅਸੀਂ ਕਹਿੰਦੇ ਹਾਂ ਵੀ ਜਿਹੜੀ ਚੀਜ਼ ਦਾ ਕੋਈ ਆਪਾਂ ਨੂੰ ਸੁੱਖ ਸਹੂਲਤ ਮਿਲ ਸਕਦੀ ਉਹਦਾ ਲਾਹਾ ਲਿਆ ਜਾਵੇ।
ਵੀ ਲਾਹਾ ਲਿਆ ਜਾਵੇ ਉਹਦਾ। ਠੀਕ ਹੈ ਜੀ।
ਇਸੇ ਕਰਕੇ ਅਸੀਂ ਉਪਰਾਲਾ
ਨਹੀਂ ਜ਼ਰੂਰ, ਇਹ ਵੀ ਇੱਕ ਜ਼ਰੂਰੀ ਹੈ ਜੀ, ਆਪਾਂ ਨੂੰ ਲੱਗਣਾ ਚਾਹੀਦਾ ਇਹ।
ਹਾਂ।
ਇਹ ਪਿੰਡ ਪਿੰਡ ਲੱਗੇ ਹੋਏ ਆ ਤੇ ਲੱਗੀ ਜਾਂਦੇ ਆ, ਲੱਗਣਾ ਵੀ ਚਾਹੀਦਾ।
ਹਾਂਜੀ।
ਦੋਸਤੋ, ਇੱਕ ਤਾਂ ਇਹ ਗੱਲ ਸੀ ਕੱਲ ਰਾਹ ਵਾਲੀ ਗੱਲ, ਰਾਹ ਵਾਲੀ ਗੱਲ ਵੀ ਸਪਸ਼ਟੀਕਰਨ ਪੂਰਾ ਹੋ ਚੁੱਕਿਆ। ਇਹ ਪ੍ਰਧਾਨ ਸਾਹਿਬ ਕਹਿੰਦੇ ਵੀ ਰਾਹ ਜਿਹੜਾ 2-4 ਦਿਨ, 10 ਦਿਨ, ਮਹੀਨਾ, 20 ਦਿਨ, ਜਿੰਨੇ ਦਿਨ ਲੱਗਣਗੇ, ਓਨੇ ਦਿਨ ਸਿਰਫ ਪਾਣੀ ਲੰਘਾਉਣਾ, ਉਦੋਂ ਬਾਅਦ ਉਵੇਂ ਸਾਰਾ ਖੜਵੰਜਾ ਲਾ ਕੇ ਅਸੀਂ ਤਿਆਰ ਕਰਕੇ ਦੇਵਾਂਗੇ। ਤੇ ਦੂਜੇ ਨੰਬਰ ਤੇ ਗੱਲ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਸੀਗਾ ਵੀ ਇੱਥੇ ਕੂੜਾ ਕਚਰਾ ਜਿਹੜਾ ਗੰਦ ਕੱਢਿਆ ਕਰਨਗੇ, ਉਹ ਕੋਈ ਗੰਦ ਨਹੀਂ ਨਿਕਲਣਾ ਇੱਥੇ। ਇੱਥੇ ਡਿੱਗੀਆਂ ਦੇ ਉੱਤੇ ਜਾਲ ਪੈ ਜਾਣਾ ਤੇ ਗੰਦ ਉਹ ਪਿੱਛੇ ਹੀ ਨਿਕਲਿਆ ਕਰੂਗਾ। ਜਿਹੜਾ ਪਿੱਛੇ ਸੜਕ ਤੇ ਨਿਕਲਦਾ, ਉੱਥੇ ਜਾਲ ਲੱਗਿਆ ਹੋਇਆ, ਉੱਥੇ ਹੀ ਰੁਕਿਆ ਕਰੂ ਉਹ। ਇਹਦਾ ਇਦੋਂ ਸਾਫ਼ ਪਾਣੀ ਵਧੀਆ ਹੋ ਕੇ ਗਾਂਹ ਜਾਇਆ ਕਰਨਾ। ਤੇ ਇਹੀ ਇਹਨਾਂ ਦਾ ਸਪਸ਼ਟੀਕਰਨ ਸੀਗਾ। ਤੇ ਹੋਰ ਪ੍ਰਧਾਨ ਜੀ, ਤੁਸੀਂ ਕੋਈ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਸਾਡੇ ਤੇ ਇਤਰਾਜ਼ ਕੀਤਾ ਸੀ ਵੀ ਇੱਥੇ ਗੰਦੇ ਲਿਫਾਫੇ ਆਉਂਦੇ ਆ।
ਹਾਂਜੀ।
ਸਾਨੂੰ ਇਹਨਾਂ ਨੇ ਇਹ ਨਹੀਂ ਕਿਹਾ, ਇਹਨਾਂ ਨੇ ਇਹ ਗੱਲ ਸਾਨੂੰ ਦੱਸੀ ਵੀ ਰਾਤ ਨੂੰ ਜੋ ਅੱਡੇ ਤੇ ਰੇਹੜੀਆਂ ਖੜਦੀਆਂ, ਉਹਨਾਂ ਕੋਲੇ ਜੋ ਕਾਗਜ਼ ਕੂੜਾ ਪੱਤਰ ਹੋ ਜਾਂਦਾ, ਉਹ ਉਸ ਪਿੱਛੇ ਛੱਪੜ ਸਿੱਟਣ ਦੀ ਬਜਾਏ ਅੱਗੇ ਸਿੱਟ ਜਾਂਦੇ ਆ।
ਠੀਕ ਹੈ ਜੀ। ਠੀਕ ਹੈ।
ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕਰੀ ਸੀ ਵੀ ਜਿਹੜਾ ਰੇਹੜੀਆਂ ਵਾਲਾ ਸਿੱਟਦਾ ਉੱਥੇ, ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਮਨਾ ਕਰਾਂਗੇ।
ਹਾਂਜੀ।
ਜੇ ਕੋਈ ਫੇਰ ਵੀ ਨਹੀਂ ਹਟੂਗਾ, ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਵਾਵਾਂਗੇ।
ਕਾਰਵਾਈ ਕਰਾਂਗੇ। ਆਪਾਂ ਨੂੰ ਰਾਖੀ ਤਾਂ ਮਾੜੀ ਮੋਟੀ ਆਪ ਨੂੰ ਹਿੰਮਤ ਕਰਨੀ ਪੈਣੀ ਹੈ ਜੀ।
ਹੁਣ ਰਾਤ ਨੂੰ ਦੇਖੋ ਕੋਈ ਵੀ ਹੈ, ਜੇ ਸਾਨੂੰ ਕੋਈ ਪਤਾ ਲੱਗੂ, ਸਾਡੇ ਕੋਲੇ ਸ਼ਿਕਾਇਤ ਕਰੂਗਾ ਤਾਂ ਅਸੀਂ ਬੰਦੇ ਨੂੰ ਉਸ ਨੂੰ ਰੋਕਾਂਗੇ ਜਿਹੜਾ ਬੰਦਾ ਗਲਤ ਕੰਮ ਕਰਦਾ।
ਊਂ ਤਾਂ ਆਪਾਂ ਨਾਮ ਵੀ ਨਹੀਂ ਲੈ ਸਕਦੇ ਕਿਸੇ ਦਾ ਜੀ।
ਜਦੋਂ ਆਪਾਂ ਨੂੰ ਪਤਾ ਨਹੀਂ, ਨਾਂ ਨਾ ਤਾਂ ਵੇਖੋ ਇਹਨਾਂ ਦੇ ਘਰ ਆ ਜਿਹੜੇ ਇੱਥੇ ਰਹਿੰਦੇ ਆ, ਆਪਣਾ ਘਰ ਤਾਂ ਦੂਜੇ ਪਾਸੇ 2 ਕਿਲੋਮੀਟਰ ਤੇ ਆ।
ਪਤਾ ਨਹੀਂ, ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਪਿੰਡ ਵੱਡਾ ਆਪਣਾ, ਵੀ ਅਸੀਂ ਤਾਂ ਦੂਜੇ ਪਾਸੇ ਰਹਿੰਦੇ ਹਾਂ, ਜੇ ਇਹਨਾਂ ਨੂੰ ਪਤਾ ਲੱਗਦਾ ਵੀ ਫਲਾਨਾ ਬੰਦਾ ਕਰਦਾ, ਸਾਨੂੰ ਦੱਸਣ, ਅਸੀਂ ਰੋਕਾਂਗੇ ਉਹਨਾਂ ਨੂੰ।
ਠੀਕ ਹੈ, ਠੀਕ ਹੈ ਜੀ।
ਵੀ ਭਾਈ ਇਹ ਤੁਹਾਡੇ ਵਾਸਤੇ ਮਾੜੀ ਗੱਲ ਆ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਪਹਿਲਾਂ ਉਹਨਾਂ ਨੂੰ ਪਿਆਰ ਨਾਲ ਕਹਾਂਗੇ।
ਠੀਕ ਹੈ ਜੀ।
ਜੇ ਉਹ ਨਾ ਹਟਣਗੇ, ਫੇਰ ਵੀ ਹਰਕਤ ਕਰਨਗੇ, ਫੇਰ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਹੈ ਜੀ। ਤੇ ਇੱਕ ਦੋਸਤੋ ਗੱਲ ਇਹ ਸੀ ਵੀ ਜਦੋਂ ਕੋਈ ਵੀਡੀਓ ਪਾਉਣੀ ਹੁੰਦੀ ਹੈ ਨਾ, ਉਹ ਸੱਚ ਮੂਹਰੇ ਆ ਜਾਂਦਾ ਹੁੰਦਾ, ਤੇ ਪਹਿਲੀ ਗੱਲ ਤਾਂ ਸੱਚ ਦੱਸਿਆ ਕਰੋ। ਹੁਣ ਜਿਹੜਾ ਪ੍ਰਧਾਨ ਜੀ ਨੇ ਦੱਸਿਆ ਵੀ ਉਧਰ ਨਾਲ ਜਗ੍ਹਾ ਪਈ ਹੈ ਪੰਚਾਇਤੀ, ਜਿਹੜੀ ਉਹ ਨਾਲ ਜਗ੍ਹਾ ਜਿਹੜੀ 2 ਕਨਾਲਾਂ ਬਣਾ ਤੀ, 1.5 ਕਨਾਲ, ਉਹ ਵੀ ਅਕਸਰ ਨੂੰ ਕਿਸੇ ਦੀ ਕੋਈ ਨਿੱਜੀ ਤਾਂ ਰਹਿ ਹੀ ਨਹੀਂ ਗਈ।
ਦੇਈ ਡਾਕਟਰ ਫੋਨ ਦੇਈ ਵੇ ਡਾਕਟਰ,
ਇਹ ਜਗ੍ਹਾ ਨਾਲ ਵਲੀ ਗਈ ਆ, ਉਹ ਤੁਹਾਨੂੰ ਉੱਥੋਂ ਤੇ ਇੱਥੋਂ 4 ਫੁੱਟ ਜੇ ਲਾਂਘਾ ਦੇ ਦਾਂਗੇ ਆਪਾਂ, ਜੇ 4 ਫੁੱਟ ਰਸਤਾ ਨਾਲ ਦੇ ਦਾਂਗੇ ਤੇ ਐਡੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ।
ਆ ਫੋਨ ਦੇਈ ਡਾਕਟਰ। ਹੈਲੋ ਓ ਨੰਬਰਾ, ਫੋਨ ਦੇ ਕੇ ਗਿਆ।
ਇਹ ਪਿੰਡ ਦੇ ਜਿਹੜੇ ਕੰਮ ਆ, ਇਹਨਾਂ ਦੇ ਵਿੱਚ ਆਪਾਂ ਨੂੰ ਡਿੱਕਾ ਨਹੀਂ ਬਣਨਾ ਚਾਹੀਦਾ। ਪਿੰਡ ਦੇ ਕੰਮ ਰਲ ਮਿਲ ਕੇ ਆਪਾਂ ਪੂਰੇ ਨੇਪਰੇ ਚੜਾਉਣੇ ਆ, ਵਧੀਆ ਪਿੰਡ ਬਣਾਉਣਾ ਤੇ ਵਧੀਆ ਆਪਾਂ ਕਾਰਜਕਾਰੀ ਚਲਾਉਣੀ ਆ ਇਹ। ਤੇ ਦੋਸਤੋ ਗੱਲ ਇਹ ਆ ਵੀ ਐਡੀ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਕੁਛ ਥੋੜ੍ਹੀਆਂ ਭੁਲੇਖੇ ਵਾਲੀਆਂ ਗੱਲਾਂ ਹੁੰਦੀਆਂ, ਭੁਲੇਖੇ ਦੂਰ ਹੋ ਜਾਂਦੇ ਹੁੰਦੇ ਆ। ਤੇ ਗਾਂਹ ਅੱਗੇ ਪ੍ਰਧਾਨ ਜੀ ਨੂੰ ਆਪਾਂ ਦਿਖਾਉਣੇ ਆ ਕਿ ਵੀ ਇਹ ਕਹਿੰਦੇ ਸਾਡੇ ਕੋਲੇ ਨਕਸ਼ਾ ਹੈਗਾ, ਨਕਸ਼ੇ ਮੁਤਾਬਕ ਜਿਹੜਾ ਵੀ ਕੋਈ ਪੰਚਾਇਤੀ ਥਾਂ ਦੇ ਵਿੱਚੋਂ ਆਪਾਂ ਨਾ ਰੋਕ ਸਕਦੇ ਆ। ਪੰਚਾਇਤ ਨੇ ਆਪਦਾ ਜਿੱਥੇ ਮਰਜ਼ੀ ਵਰਤ ਲੇ, ਜਿੱਥੇ ਮਰਜ਼ੀ ਵਰਤੇ। ਜਿਹੜੀ ਉਹ ਸ਼ੰਕਾ ਸੀ ਤੇ ਉਹ ਆਪਾਂ ਦੂਰ ਇਹਨਾਂ ਦੀ ਕਰਾਤੀ ਆ। ਤੇ ਇੱਕ ਪ੍ਰਧਾਨ ਜੀ, ਇੱਕ ਆਹ ਗੱਲ ਇਹ ਆ ਵੀ ਪਾਣੀ ਦਾ ਇੱਥੇ ਕਹਿੰਦੇ ਪ੍ਰਬੰਧ ਹੈ ਨਹੀਂ, ਪਾਣੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇੱਕ ਮਿੰਟ ਜੀ। ਦੇਖੋ ਜੀ, ਇਦੋਂ ਪਹਿਲਾਂ ਮੈਂ ਨਹੀਂ ਕਹਿੰਦਾ, ਮੇਰੇ ਕੋਲੇ ਕਮਾਂਡ ਸਾਂਭੀ ਨੂੰ 6 ਮਹੀਨੇ ਹੋਏ ਆ ਸਿਰਫ ਅਜੇ ਪ੍ਰਧਾਨਗੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਤਾਂ ਸਾਰੇ ਸਮੁੱਚੇ ਗੁਆੜਾਂ ਨੇ, ਜਿੰਨੇ ਵੀ ਪੰਜ ਗੁਆੜਾਂ ਦਾ ਇਹ ਸ਼ਮਸ਼ਾਨ ਘਾਟ ਹੈ, ਸਾਰੇ ਬੰਦੇ ਹੀ ਕਹਿੰਦੇ ਸੀ ਮੇਨ ਵੀ ਇੱਥੇ ਬਹਿਣ ਨੂੰ ਜਗ੍ਹਾ ਹੈ ਨਹੀਂ।
ਹਾਂਜੀ ਹਾਂਜੀ
ਮੈਂ ਇਹਦਾ ਟੈਂਡਰ ਲਵਾਤਾ ਤੇ ਸ਼ੈੱਡ ਵੀ ਪਾਉਣਾ, ਇਹਦੇ ਵਿੱਚ ਅਸੀਂ ਬਹਿਣ ਵਾਸਤੇ ਬੈਂਚ ਵੀ ਲਵਾਵਾਂਗੇ।
ਹਾਂਜੀ
ਮੈਂ ਆਪ ਮਹਿਸੂਸ ਕਰਦਾ ਇਸ ਚੀਜ਼ ਨੂੰ ਵੀ ਜਦੋਂ ਅਸੀਂ ਆਉਂਦੇ, ਅਸੀਂ ਵੀ ਉਹਨਾਂ ਸ਼ਿਕਾਰ ਤੇ ਇੱਥੇ ਕਿਹੜਾ ਆਉਂਦੇ ਨਹੀਂ।
ਹਾਂਜੀ ਹਾਂਜੀ ਹਾਂ, ਨਹੀਂ ਇਹ ਜ਼ਰੂਰੀ ਹੈ ਜੀ, ਇਹ
ਸਾਨੂੰ ਆਪਣੇ ਆਪ ਨੂੰ ਇਸ ਗੱਲ ਤੇ ਸ਼ਰਮਿੰਦਗੀ ਆਉਂਦੀ ਸੀ ਵੀ ਯਾਰ ਵਾਕਈ ਇੱਥੇ ਕੁਛ ਹੈ ਹੀ ਨਹੀਂਗਾ।
ਸਹੀ ਗੱਲ ਹੈ ਜੀ।
ਚਲੋ ਜੇ ਪਹਿਲੀ ਪੰਚਾਇਤ ਤੋਂ ਨਹੀਂ ਕੁਛ ਹੋਇਆ, ਕੋਈ ਕਾਰਨ ਹੁੰਦੇ ਆ ਜਾਂ ਕੋਈ ਫੰਡ ਨਹੀਂ ਆਇਆ ਜਾਂ ਕੁਛ ਵੀ ਹੋਇਆ, ਵੇਖੋ ਆਪਾਂ ਕਿਸੇ ਪੰਚਾਇਤ ਨੂੰ ਮਾੜਾ ਤਾਂ ਕਹਿੰਦੇ ਨਹੀਂ, ਠੀਕ ਆ ਗੱਲ ਕਿ ਨਹੀਂ?
ਹਾਂਜੀ, ਕੋਈ ਮਾੜਾ ਨਹੀਂ ਕਹਿ ਸਕਦੇ ਚਲੋ ਆਪਾਂ।
ਜਿੰਨਾ ਜਿੰਨਾ ਕਿਸੇ ਦਾ ਯੋਗਦਾਨ ਹੁੰਦਾ ਓਨਾ ਪਾਉਂਦਾ। ਅਸੀਂ ਹੁਣ ਇਹਦਾ ਟੈਂਡਰ ਲਵਾਇਆ ਹੋਇਆ, ਇੱਥੇ ਪਾਣੀ ਦਾ ਪ੍ਰਬੰਧ ਮੋਟਰ ਵੀ ਲਵਾਵਾਂਗੇ। ਜਿੱਦੇ ਸਾਡਾ ਟੈਂਡਰ ਖੁੱਲ੍ਹ ਗਿਆ, ਜਿੱਦੇ ਵੀ ਕਿਸੇ ਠੇਕੇਦਾਰ ਨੇ ਟੈਂਡਰ ਚੱਕ ਲਿਆ, ਉਦੋਂ ਅਸੀਂ ਕੰਮ ਚਲਾ ਕੇ ਇੱਥੇ ਕੁਰਸੀਆਂ ਬੈਂਚ ਵੀ ਲਾਵਾਂਗੇ, ਅਸੀਂ ਸ਼ੈੱਡ ਵੀ ਪਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਗੱਲ ਇਹ ਆ, ਜਿਹੜਾ ਇਹ ਪ੍ਰਧਾਨ ਜੀ ਨੇ ਕਿਹਾ ਵੀ ਜਿਹੜਾ ਸਾਡੇ ਹਿੱਸੇ ਆਇਆ, ਅਸੀਂ ਕਿਸੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦੇ, ਵੀ ਹੋ ਸਕਦਾ ਇਹਨਾਂ ਦੇ ਜਿਹੜਾ ਕੋਈ ਕੰਮ ਕਿਸੇ ਦੇ ਹੱਥੋਂ, ਇਹ ਨਹੀਂ ਪਤਾ ਕਿਹੜੇ ਦੇ ਹੱਥੋਂ ਕੋਈ ਕੰਮ ਹੋਣਾ ਹੁੰਦਾ। ਤੇ ਇਹ ਕਹਿੰਦੇ ਵੀ ਅਸੀਂ ਇਹ ਜਿਹੜੀਆਂ ਘਾਟਾਂ ਵਾਧਾ ਸਾਰੀਆਂ ਜਿਹੜੇ ਕੋਈ ਮੁਸ਼ਕਲਾਂ ਹੈਗੀਆਂ ਸ਼ਮਸ਼ਾਨ ਘਾਟ ਦੇ ਵਿੱਚ, ਉਹ ਪੂਰੀਆਂ ਕਰਾਂਗੇ। ਟੈਂਡਰ ਲੱਗਿਆ ਹੋਇਆ ਤੇ ਸਾਰਾ ਕੰਪਲੀਟ ਕਰਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧੰਨਵਾਦ ਤੁਹਾਡਾ।
ਆਹ ਦੇਖੋ, ਆਹ ਸਾਡੇ ਕੋਲ ਨਕਸ਼ਾ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਇਹਨਾਂ ਨੂੰ ਸ਼ੰਕਾ ਹੈਗੀ ਹੈ ਵੀ ਸਾਡਾ ਰਾਹ ਖਰਾਬ ਹੋਊਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਨਹੀਂ ਹੁੰਦਾ। ਓਨੇ ਦਿਨ ਸਿਰਫ ਅਸੀਂ ਇਹਨੂੰ ਇੰਨਾ ਯੂਜ਼ ਕਰਨਾ ਵੀ ਅਸੀਂ ਪਾਣੀ ਲੰਘਾਉਣਾ ਜਿੰਨੇ ਦਿਨ ਤੇ ਪਲਾਂਟ ਲੱਗੂਗਾ।
ਠੀਕ ਹੈ ਜੀ,
ਇਹਦੇ ਤੇ 20 ਦਿਨ ਲੱਗ ਜਾਣ, ਇਹਦੇ ਤੇ ਲੱਗ ਜੇ ਮਹੀਨਾ।
ਠੀਕ ਹੈ ਜੀ,
ਵੇਖੋ ਮੈਂ ਮਿਣ ਕੇ ਨਹੀਂ ਕਹਿੰਦਾ ਵੀ ਇਹ ਤਾਂ 10 ਦਿਨਾਂ 'ਚ ਕੰਪਲੀਟ ਕਰ ਦਿਆਂਗੇ। ਕੰਮ ਚੱਲਦਾ, ਰੱਬ ਨਾ ਕਰੇ ਕੋਈ 4 ਦਿਨ ਬਾਰਿਸ਼ ਪਾਉਣ ਲੱਗ ਗਿਆ ਰੱਬ, 4 ਦਿਨ ਵੱਧ ਵੀ ਲੱਗ ਸਕਦੇ ਆ ਤੇ ਘੱਟ ਵੀ ਲੱਗ ਸਕਦੇ ਆ।
ਠੀਕ ਹੈ ਜੀ, ਜਦੋਂ ਜਾਣੀ ਕਿ ਕੰਪਲੀਟ ਹੋਇਆ,
ਜਦੋਂ ਕੰਮ ਕੰਪਲੀਟ ਹੋ ਜਾਊਗਾ, ਅਸੀਂ ਰਾਹ ਇਹਨਾਂ ਦਾ ਪੂਰੇ ਦਾ ਪੂਰਾ ਛੱਡ ਕੇ ਉਹਨਾਂ ਉਵੇਂ ਭਰ ਕੇ ਉਹਨੂੰ ਕੰਪਲੀਟ ਕਰਕੇ ਦੇਵਾਂਗੇ।
ਜਿੰਨਾ ਰਾਹ ਹੁਣ ਚੱਲਦਾ ਇੰਨਾ ਪੂਰਾ ਕੰਪਲੀਟ ਹੋਊਗਾ, ਦੋਸਤੋ, ਇਹ ਪ੍ਰਧਾਨ ਦੀ ਆਪਾਂ ਰਿਕਾਰਡਿੰਗ ਵੀ ਲੈ ਲਈ ਆ ਵੀ ਜਮਾ ਰਸਤਾ ਜਿਵੇਂ ਪਹਿਲਾਂ ਸੀ ਉਵੇਂ ਰਸਤਾ ਕਰਕੇ ਦੇਵਾਂਗੇ, ਕੋਈ ਇੰਚੀ ਵੀ ਰਸਤਾ ਨਹੀਂ ਘਟੂਗਾ ਇੱਥੋਂ, ਤੇ ਸਾਰਾ ਰਸਤਾ ਉਵੇਂ ਜੇਕਰ ਕੰਪਲੀਟ ਚੱਲਦਾ ਕਰਕੇ ਦੇਵਾਂਗੇ।
ਇੰਨਾ ਪੂਰਾ ਕਰਕੇ ਦੇਵਾਂਗੇ ਬਿਲਕੁਲ। ਇਹਦੇ 'ਚੋਂ ਅਸੀਂ ਇੱਕ ਇੰਚੀ ਜਗ੍ਹਾ ਵੀ ਨਹੀਂ ਲੈਣੀ।
ਤੇ ਐਦੂ ਵੱਡੀ ਜ਼ਿੰਮੇਵਾਰੀ ਤਾਂ ਹੋ ਨਹੀਂ ਸਕਦੀ। ਇਹਨੇ ਪ੍ਰਧਾਨ ਨੇ ਕਿਹਾ ਵੀ ਰਿਕਾਰਡਿੰਗ ਕਰਕੇ ਮੇਰੀ ਆ ਰੱਖ ਲਓ, ਹੁਣ ਐਡੂ ਵੱਡਾ ਪ੍ਰੂਫ ਕੋਈ ਹੋ ਨਹੀਂ ਸਕਦਾ। ਤੇ ਇਹ ਹੁਣ
ਅਸੀਂ ਇਹ ਕਲਾਵਾਂ ਨੂੰ ਇੱਥੋਂ ਤੱਕ ਵੀ ਕਹਿਤਾ ਵੀ ਸਾਥੋਂ ਲਿਖਤੀ ਰੂਪ 'ਚ ਲੈ ਲਓ, ਅਸੀਂ ਲਿਖ ਕੇ ਵੀ ਦੇ ਦਿੰਨੇ ਆ।
ਹਾਂ ਵੀ ਫਿਰ ਹੋਰ ਤਾਂ ਕੋਈ, ਤੇ ਐਦੂ ਵੱਡੀ ਗੱਲ ਨਹੀਂ ਹੋ ਸਕਦੀ ਹੁੰਦੀ ਕੋਈ, ਲਿਖਤੀ ਰੂਪ 'ਚ ਵੀ ਤੇ ਰਿਕਾਰਡਿੰਗ ਵੀ ਆਪਣੇ ਕੋਲੇ ਆ ਗਈ ਆ। ਤੇ ਗਾਂਹ ਇਹ ਆਪਾਂ ਚਲੋ ਬੈਠ ਕੇ ਮਸਲਾ ਹੱਲ ਕੱਢਦੇ ਆ ਕੋਈ। ਆਹ ਦੇਖੋ ਜਿਹੜੇ ਹਿਸਾਬ ਨਾਲ ਆਹ ਸਾਫ਼ ਪਾਣੀ ਜਾ ਰਿਹਾ, ਤੇ ਉਹ ਜੋ ਲੱਗ ਗਿਆ ਪਲਾਂਟ, ਐਦੋਂ ਵੀ ਸਾਫ਼ ਪਾਣੀ ਹੋ ਕੇ ਉਹ ਗਾਹਾਂ ਖੇਤੀਯੋਗ ਹੋ ਜਾਊਗਾ। ਤੇ ਇਹ ਥੋੜਾ ਜਿਹਾ ਜਿਹੜਾ ਭੁਲੇਖਾ ਸੀ ਇਹ ਦੂਰ ਪ੍ਰਧਾਨ ਨੇ ਕਰਤਾ। ਤੇ ਜਿਹੜਾ ਪਾਣੀ ਉੱਥੇ ਟਰੀਟਮੈਂਟ ਪਲਾਂਟ ਲੱਗਣਾਗਾ ਤੇ ਉਹ ਪਲਾਂਟ ਦੇ ਵਿੱਚ ਪਾਣੀ ਸਹੀ ਹੋ ਜਾਊਗਾ, ਜਿਹੜਾ ਸਾਬਣ ਹੋਰ ਜੋ ਕੁਝ ਵੀ ਹੈ ਯਾਨੀ ਕਿ ਫਿਲਟਰ ਲੱਗ ਜਾਣਾ ਤੇ ਉਹ ਵਰਤਣਯੋਗ ਹੋ ਜਾਣਾ ਪਾਣੀ। ਆਹ ਜਿਹੜਾ ਕੂੜਾ ਕਚਰਾ ਇਹ ਸਾਰਾ ਇੱਥੇ ਹੀ ਨਿਕਲਿਆ ਕਰੂਗਾ, ਇਸੇ ਜਗ੍ਹਾ ਤੇ ਇਹ ਸਾਫ਼ ਸਫਾਈ ਹੋਇਆ ਕਰੂ। ਮੂਹਰੇ ਜਾਲ ਲੱਗਿਆ ਹੋਇਆ ਤੇ ਇਹ ਜਿਹੜਾ ਭੁਲੇਖਾ ਸੀ ਇਹ ਪ੍ਰਧਾਨ ਨੇ ਸਾਰਾ ਕੱਢਤਾ ਵੀ ਇੱਥੇ ਜਾਲ ਜਿਹੜਾ ਲੱਗਿਆ ਵਾ ਤੇ ਇੱਥੇ ਹੀ ਸਾਰਾ ਕੂੜਾ ਕਚਰਾ ਨਿਕਲਿਆ ਕਰੂਗਾ ਤੇ ਗਾਂਹ ਸਾਫ਼ ਪਾਣੀ ਜਾਇਆ ਕਰੂ।